ਮਲੋਆ ਪੁਲਿਸ ਵੱਲੋਂ ਡਰੱਗਸ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ, ਇਸ ਵਕਤ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਡੱਡੂ ਮਾਜਰੇ ਦੇ ਵਿੱਚੋਂ। ਹਿਰਾਸਤ 'ਚ ਦਿਖ ਰਹੀ ਹੈ ਮਹਿਲਾ, ਜਿਹੜੀ ਡਰੱਗਸ ਦੇ ਨਾਲ ਗ੍ਰਿਫਤਾਰ ਕਰ ਲਿੱਤੀ ਗਈ ਹੈ।
ਪਹਿਲੇ ਦਾ ਤਾਂ ਪਤਾ ਨਹੀਂ, ਪਰ ਅੱਜ ਪਕੜੀ ਗਈ ਹੈ, ਡਰੱਗਸ ਰਿਕਵਰ ਹੋਇਆ।
ਕੌਣ ਹੈ, ਪਿਛੋਕੜ ਕੀ ਹੈ ਇਹਦਾ, ਕੀ ਪਹਿਚਾਣ ਹੈ ਇਹਦੀ?
ਇਹ ਬਾਨੋ ਦੀ ਬਹੂ ਹੈ।
ਕੌਣ ਹੈ ਬਾਨੋ ਇਹ?
ਬਾਈ ਸਮੇਂ ਡਰੱਗ ਪੈਡਲਰ ਹੈ, ਪਹਿਲੇ ਵੀ ਕਾਫੀ ਕੇਸਾਂ ਇਨਵੋਲਵ ਹੈ।
ਬਾਨੋ।
ਡੱਡੂ ਮਾਜਰੇ ਰਹਿੰਦੀ ਹੈ।
ਅੱਛਾ, ਤੇ ਇਹ ਅੱਜ ਕਿੰਨਾ ਮਾਲ ਮਿਲਿਆ ਇਹਦੇ ਕੋਲੇ?
ਚੌਦਾਂ ਪੁਆਇੰਟ ਬਹੱਤਰ।
ਚੌਦਾਂ ਪੁਆਇੰਟ ਬਹੱਤਰ। ਮਲੋਆ ਪੁਲਿਸ ਵੱਲੋਂ ਡਰੱਗਸ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ, ਇਸ ਵਕਤ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਡੱਡੂ ਮਾਜਰੇ ਦੇ ਵਿੱਚੋਂ। ਦੇਖ ਸਕਦੇ ਹੋ ਇਸ ਵਕਤ ਉਹਨਾਂ ਦਾ ਮੈਡੀਕਲ ਕਰਵਾ ਕੇ ਮਲੋਆ ਥਾਣਾ ਪੁਲਿਸ ਪਹੁੰਚੀ ਹੈ ਥਾਣੇ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਹ ਮਲੋਏ ਦੇ ਅਹ ਮਲੋਆ ਪੁਲਿਸ ਹੈ ਜਿਨ੍ਹਾਂ ਨੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਡਰੱਗਸ ਦੇ ਮਾਮਲੇ ਦੇ ਵਿੱਚ। ਸਰ, ਕੀ ਨਾਮ ਹੈ ਇਹਨਾਂ ਦਾ?
ਪੀਨਾ।
ਹੀਨਾ, ਕਿੱਥੇ ਦੀ ਰਹਿਣ ਵਾਲੀ ਹੈ?
ਅਠਾਈ ਸੌ ਬੱਤੀ D M C.
ਕੌਣ ਹੈ? ਮਤਲਬ ਪਹਿਲੇ ਵੀ ਡਰੱਗਸ ਦੇ ਮਾਮਲੇ 'ਚ ਹੈਗੀ ਇਹ?
ਪਹਿਲੇ ਦਾ ਤਾਂ ਪਤਾ ਨਹੀਂ, ਪਰ ਅੱਜ ਪਕੜੀ ਗਈ ਹੈ, ਡਰੱਗਸ ਰਿਕਵਰ ਹੋਇਆ।
ਕੌਣ ਹੈ, ਪਿਛੋਕੜ ਕੀ ਹੈ ਇਹਦਾ, ਕੀ ਪਹਿਚਾਣ ਹੈ ਇਹਦੀ?
ਇਹ ਬਾਨੋ ਦੀ ਬਹੂ ਹੈ।
ਕੌਣ ਹੈ ਬਾਨੋ ਇਹ?
ਬਾਈ ਸਮੇਂ ਡਰੱਗ ਪੈਡਲਰ ਹੈ, ਪਹਿਲੇ ਵੀ ਕਾਫੀ ਕੇਸਾਂ ਇਨਵੋਲਵ ਹੈ।
ਬਾਨੋ।
ਡੱਡੂ ਮਾਜਰੇ ਰਹਿੰਦੀ ਹੈ।
ਅੱਛਾ, ਤੇ ਇਹ ਅੱਜ ਕਿੰਨਾ ਮਾਲ ਮਿਲਿਆ ਇਹਦੇ ਕੋਲੇ?
ਚੌਦਾਂ ਪੁਆਇੰਟ ਬਹੱਤਰ।
ਚੌਦਾਂ ਪੁਆਇੰਟ ਬਹੱਤਰ। ਤੇ ਦੇਖ ਸਕਦੇ ਹੋ ਤਸਵੀਰਾਂ, ਮਲੋਆ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਇੱਕ ਮਹਿਲਾ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਜਿਹੜੇ ਜਾਂਚ ਅਧਿਕਾਰੀ ਹੈ ਉਹ ਖੁਲਾਸਾ ਕਰ ਰਹੇ ਨੇ ਕੀ ਨਾਮ ਹੈ, ਪਹਿਲਾਂ ਵੀ ਕੋਈ ਇਹਦਾ ਰਿਸ਼ਤੇਦਾਰ ਹੈ ਜਿਹੜਾ ਡਰੱਗਸ ਪੈਡਲਰ ਦੱਸੇ ਜਾ ਰਹੇ ਨੇ। ਫਿਲਹਾਲ ਡਰੱਗਸ ਦੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕਰਦੇ ਹੋਏ ਦੇਖ ਸਕਦੇ ਹੋ ਜਿਸ ਮਹਿਲਾ ਨੂੰ ਡੱਡੂ ਮਾਜਰੇ ਤੋਂ ਗ੍ਰਿਫਤਾਰ ਕੀਤਾ ਹੈ, ਇਸ ਦੇ ਕੋਲੋਂ ਚੌਦਾਂ ਪੁਆਇੰਟ ਬਹੱਤਰ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਕੋਰਟ ਦੇ ਆਰਡਰਾਂ ਦੇ ਨਾਲ ਪਹੁੰਚੀ ਸੀ ਪੁਲਿਸ ਇਹਨਾਂ ਦੇ ਘਰ, ਜਿਸ ਤੋਂ ਬਾਅਦ ਸਰਚ ਆਰਡਰ ਲਿੱਤਾ ਗਿਆ ਤੇ ਫਿਰ ਹੈਰੋਇਨ ਬਰਾਮਦ ਕੀਤੀ ਗਈ ਤੇ ਮਹਿਲਾ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜਲਦ ਹੀ ਹੋਰ ਡਰੱਗ ਪੈਡਲਰਾਂ ਦੀ ਗ੍ਰਿਫਤਾਰੀਆਂ ਹੋਣ ਦੀਆਂ ਬਾਕੀਆਂ। ਪੁਲਿਸ ਰਿਮਾਂਡ ਦੇ ਦੌਰਾਨ ਹੋਣਗੇ ਕਈ ਵੱਡੇ ਖੁਲਾਸੇ। ਤਸਵੀਰਾਂ ਤੁਹਾਡੇ ਸਾਹਮਣੇ। ਮਲੋਆ ਪੁਲਿਸ ਵੱਲੋਂ ਡਰੱਗਸ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ, ਇਸ ਵਕਤ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਡੱਡੂ ਮਾਜਰੇ ਦੇ ਵਿੱਚੋਂ। ਹਿਰਾਸਤ 'ਚ ਦਿਖ ਰਹੀ ਹੈ ਮਹਿਲਾ, ਜਿਹੜੀ ਡਰੱਗਸ ਦੇ ਨਾਲ ਗ੍ਰਿਫਤਾਰ ਕਰ ਲਿੱਤੀ ਗਈ ਹੈ।
ਮੈਨੂੰ ਤਾਂ ਪਤਾ ਨਹੀਂ, ਪਰ ਅੱਜ ਪਕੜੀ ਗਈ ਹੈ, ਡਰੱਗਸ ਰਿਕਵਰ ਹੋਇਆ।
ਕੌਣ ਹੈ, ਪਿਛੋਕੜ ਕੀ ਹੈ ਇਹਦਾ, ਕੀ ਪਹਿਚਾਣ ਹੈ ਇਹਦੀ?
ਇਹ ਬਾਨੋ ਦੀ ਬਹੂ ਹੈ।
ਕੌਣ ਹੈ ਬਾਨੋ ਇਹ?
ਭਾਈ ਸਾਹਿਬ ਡਰੱਗ ਪੈਡਲਰ ਹੈ, ਪਹਿਲੇ ਵੀ ਕਾਫੀ ਕੇਸਾਂ ਇਨਵੋਲਵ ਹੈ।
ਬਾਨੋ ਅੱਛਾ, ਤੇ ਇਹ ਅੱਜ ਕਿੰਨਾ ਮਾਲ ਮਿਲਿਆ ਇਹਦੇ ਕੋਲੇ?
ਲੱਡੂ ਮਾਜਰੇ ਰਹਿੰਦੇ ਹੈ। ਚੌਦਾਂ ਪੁਆਇੰਟ ਬਹੱਤਰ।
ਚੌਦਾਂ ਪੁਆਇੰਟ ਬਹੱਤਰ।